ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਜੀ thank you ਜੀ, ਬਹੁਤ ਬਹੁਤ ਸ਼ੁਕਰੀਆ। ਆਓ ਜੀ ਆਓ, ਸਤਿ ਸ਼੍ਰੀ ਅਕਾਲ। ਜਿਉਂਦੇ ਵਸਦੇ ਰਹੋ, ਖੁਸ਼ ਰਹੋ।
ਲੋਹੜੀ ਦੀਆਂ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਸ਼ੁਕਰੀਆ।
ਜਨਮ ਦਿਨ ਦੀਆਂ ਮੁਬਾਰਕਾਂ ਜੀ ਗਿੱਲ ਸਾਹਿਬ।
Thank you, thank you, thank you. ਸਤਿ ਸ਼੍ਰੀ ਅਕਾਲ ਜੀ।
ਓਏ ਹੋਏ ਹੋਏ ਯਾਰ,
ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।
ਜ਼ੁਬਾਨ ਨਾ
ਹਾਂਜੀ, ਮਿਹਰ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਆਓ ਜੀ, ਅੱਜ ਬੈਠੇ। ਔਰ ਮੈਂ ਸੋਚਦਾ ਸੀਗਾ ਵੀ ਇੱਥੇ ਚਾਹ ਚੂਹ ਪੀ ਲਈਏ।
ਆ ਖਿੱਚੀ ਜਾ ਭਰਾ।
ਇੱਧਰ ਕਰ ਲਓ, ਠੀਕ ਹੋ?
ਹਾਂ, ਠੀਕ ਹੈ, ਠੀਕ ਹੈ।
ਨੇੜੇ ਕਰ ਲਓ, ਕਰ ਬੈਠੋ ਜੀ, ਬੈਠੋ। ਕਾਕੇ ਦੇ ਨਾਲ ਕੌਣ ਕੌਣ ਗਏ?
ਹਾਂਜੀ, ਮਿਲਦੀ ਹੈਗੀ ਹੈ ਜੀ।
ਜੀ ਹਾਂਜੀ, ਮੈਂ ਉੱਥੇ ਆ ਜੀ, ਮਾਣੀ ਖੇੜੇ ਇਹਨਾਂ ਦੇ ਪਿੰਡ ਤੇ। ਹਾਂਜੀ, ਮੈਂ ਗੱਲ ਕਰਾਉਣਾ ਜੀ ਤੇ ਇੱਕ ਮਿੰਟ, ਹਾਂਜੀ ਆ ਕਰੋ ਸਪੀਕਰ।
ਹਾਂ ਹਾਂ, ਵਧੀਆ ਰਿਹਾ। ਪਾਪਾ ਭਾਈ ਉਹਨਾਂ ਨੇ ਫਿਲਮ ਕਰਾਤੀ ਬਸ ਹੁਣ।
ਸਤਿ ਸ਼੍ਰੀ ਅਕਾਲ ਜੀ ਭਾਜੀ, ਮੱਥਾ ਟੇਕਦਾ ਜੀ।
ਉਹ ਬੱਚੇ, ਕੀ ਹਾਲ ਹੈ?
ਬਹੁਤ ਮਿਹਰ ਹੈ ਜੀ।
ਬਹੁਤ ਖੁਸ਼ੀ ਹੁੰਦੀ ਹੈ, ਅੱਜ ਤਾਂ ਖਾਸ ਦਿਨ ਹੈ।
ਜ਼ਿਆਦਾ ਭਾਜੀ, ਤੁਹਾਡਾ ਆਸ਼ੀਰਵਾਦ ਮਿਲਿਆ ਜੀ। ਪਹਿਲਾਂ ਵੀ ਮੇਰੇ ਪਿਆਰੇ ਬੰਦੇ ਲੈ ਕੇ ਆਏ ਸੀ ਤੁਹਾਡੇ ਤੋਂ ਇੱਕ ਬਾਈਟ।
ਦੀਆਂ ਬਹੁਤ ਬਹੁਤ ਵਧਾਈਆਂ।
ਬਹੁਤ ਸ਼ੁਕਰੀਆ ਜੀ।
ਮਾਘੀ ਵੀ ਹੈ ਅੱਜ ਤੇ ਕੱਲ੍ਹ।
ਹਾਂਜੀ, ਆ ਬਹੁਤ ਸੰਗਤ ਸਾਰੇ ਬੈਠੇ ਜੀ, ਸਾਰੇ ਤੁਹਾਨੂੰ ਫਤਿਹ ਬੁਲਾ ਰਹੇ ਆ ਜੀ ਤੇ
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਪਿਆਰ ਰੱਜ ਕੇ ਦਿਓ ਸਾਰਿਆਂ ਨੂੰ।
ਸਾਰਿਆਂ ਨੂੰ ਜੀ ਆਖਤਾ ਜੀ ਮੈਂ।
ਸਾਰੇ ਸਾਰੇ ਮੇਰੇ ਹੀ ਹੈ ਸਭ।
ਹਾਂਜੀ, ਤੇ ਭਾਜੀ ਬਹੁਤ ਖੁਸ਼ੀ ਹੋਈ, ਆਪਣੇ ਸਨੀ ਦੀ ਵੀ, ਬੌਬੀ ਦੀ ਵੀ, ਦੋਵਾਂ ਦੀਆਂ ਫਿਲਮਾਂ ਬਹੁਤ ਕਮਾਲ ਕਰ ਗਈਆਂ ਜੀ।
ਹਾਂ, ਬਸ ਉਹ ਰੱਬ ਸੁਣ ਲੈਂਦਾ।
ਤੇ ਹੂੰ ਹਾਂਜੀ, ਮਾਲਕ ਮਿਹਰ ਕਰਦਾ ਜੀ। ਤੇ ਤੇ ਸਾਡੇ ਲਈ ਤਾਂ ਤੁਹਾਡਾ ਆਸ਼ੀਰਵਾਦ, ਤੁਸੀਂ ਹਮੇਸ਼ਾ ਖੁਸ਼ ਰਹੋ, ਅਸੀਂ ਵੀ ਬਹੁਤ ਦੁਆਵਾਂ ਕਰਦੇ ਹਾਂ ਜੀ।
ਹਾਂ ਬਈ, ਮੈਂ
ਹੂੰ
ਤੁਸੀਂ ਤਾਂ ਮੇਰਾ ਟੱਬਰ ਹੋ।
ਤੇ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ। ਉਹ ਸਾਡੇ ਅਸੀਂ ਤਾਂ ਇਹ ਗੱਲ ਕਹਿੰਦੇ ਆ ਭਾਜੀ, ਉਹ ਕਹਿੰਦੇ ਹੁੰਦੇ ਆ ਨਾ, ਚਿੱਟਾ ਕੁੱਕੜ ਬਨੇਰੇ ਤੇ, ਜੱਗ ਭਾਵੇਂ ਲੱਖ ਵਸਦਾ, ਅਸੀਂ ਆਸ਼ਿਕ ਤੇਰੇ ਤੇ।
ਪੰਜਾਬੀ 'ਚ।
ਅਸੀਂ ਤਾਂ ਤੁਹਾਡੇ ਦੇ ਆਸ਼ਿਕ ਹਾਂ।
ਮੈਂ ਵੀ ਕਿਹਾ ਵੀ ਜਿਹੜੀ ਗੁੱਗੂ ਗੱਲ ਕਰ ਸਕਦਾ ਗਿੱਲ, ਉਹ ਗੱਲ ਹੋਈ ਨਹੀਂ ਹੈ, ਹੁਣ ਹੋਈ ਹੈ। ਆ ਜਿਉਂਦੇ ਰਹੋ ਬੱਚਿਓ।
ਚਲੋ ਭਾਜੀ, ਹਮੇਸ਼ਾ ਤੰਦਰੁਸਤ ਰਹੋ ਜੀ, ਖੁਸ਼ ਰਹੋ ਜੀ।
ਇਹ ਹੱਸਣ ਖੇਡਣ ਦਾ ਗੁਣ ਵੀ ਰੱਬ ਦਿੰਦਾ ਹੈ ਸਭ ਨੂੰ, ਦਿੰਦਾ ਕਿਸੇ ਕਿਸੇ ਨੂੰ ਦਿੰਦਾ।
ਅੱਛਾ ਜੀ, Thank you ਭਾਜੀ, thank you.
ਤੇ ਜਿਉਂਦੇ ਰਹੋ ਬੇਟੇ, ਚੰਗੀ ਤਰ੍ਹਾਂ ਮਨਾਓ ਅੱਜ ਜਨਮ ਦਿਨ, ਤੇ ਮੈਂ ਮੈਂ ਤੁਹਾਡੇ ਨਾਲ ਹੀ ਹਾਂ।
ਅੱਛਾ, ਠੀਕ ਹੈ ਭਾਜੀ, ਠੀਕ ਹੈ ਭਾਜੀ, Thank you ਭਾਜੀ, thank you so much.
Okay ਬੱਚੇ, ਓਕੇ ਜੀ, ਸਤਿ ਸ੍ਰੀ ਅਕਾਲ ਬੇਟੇ, ਸਤਿ ਸ੍ਰੀ ਅਕਾਲ।
Okay, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਭਾਜੀ।
ਚਲੋ ਇਹ ਬਹੁਤ ਵਧੀਆ ਇਹ। ਤਾਂ ਹੀ ਅਸੀਂ ਕਹਿੰਦੇ ਹੁੰਦੇ ਆ ਜੀ ਵੀ ਜਿਹੜਾ ਪਿਆਰ ਤੁਸੀਂ
ਹੈਲੋ। ਅੱਛਾ ਅੱਛਾ, ਆਉਣੇ ਆਉਣੇ ਜੀ, ਆਉਣੇ।
ਵੀ ਜਿਹੜਾ ਪਿਆਰ ਲੋਕ ਦੇ ਰਹੇ ਆ ਨਾ ਜੀ, ਤੁਸੀਂ ਮੋੜ ਵੀ ਰਹੇ ਹੋ ਜੀ।
ਹਾਂਜੀ।
ਪਿਆਰ ਬਦਲੇ ਪਿਆਰ ਦੇਣਾ ਵੀ ਵੱਡੀ ਗੱਲ ਹੈ ਨਾ ਜੀ।
ਆਏ ਮਿਹਰ ਹੈ ਵਾਹਿਗੁਰੂ ਦੀ। ਅੱਛਾ ਅੱਛਾ
ਇਹ ਸਾਡਾ ਡੀਓਪੀ ਹੈ ਜੀ ਬੰਦਾ। ਅਸੀਂ ਵੀ ਵੈਬ ਸੀਰੀਜ਼ਾਂ ਨੂੰ ਮੂੰਹ ਮਾਰ ਰਹੇ ਹਾਂ ਜੀ ਥੋੜਾ ਜਿਹਾ।
ਜੀ ਜੀ।